ਦੇਖੋ ਤੁਸੀਂ, ਅਰੇ ਦੇਖੋ ਟਟੀਰੀ ਦੇ।
ਠੱਠੀ ਦੇ ਕੇ ਅੰਡੇ।
ਤਾਂ ਗਾਇਸ, ਹੁਣ ਮੈਂ ਖਾਣ ਲੱਗਿਆ ਸੀਗਾ ਪਾਸਤਾ।
ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ JATT BRAND ਦੇ ਘੈਂਟ ਜਿਹੇ ਵਲੌਗ ਦੇ ਵਿੱਚ। ਇਹ ਹੈ ਜੀ day forty-one ਵਲੌਗ ਦਾ। ਤੇ ਹੁਣ ਕਿੰਨੇ ਟਾਈਮ ਹੋ ਗਿਆ? ਪੰਜ ਕੁ ਵੱਜ ਗਏ, ਅ, ਸਾਢੇ ਪੰਜ ਹੋ ਗਈਆਂ।
ਸਾਢੇ ਪੰਜ।
ਤੇ ਹੁਣ ਅਸੀਂ ਖੇਡਣ ਲੱਗੇ ਹਾਂ ਵਾਲੀਬਾਲ। ਤੇ ਆਏ ਓਏ ਓਏ, ਸਟਾਰਟਿੰਗ ਹੀ ਗੰਦੀ ਕੀਤੀ ਇਹਨੇ, ਸਟਾਰਟਿੰਗ ਹੀ ਗੰਦੀ ਕੀਤੀ ਸੀ। ਚੱਲ ਹੁਣ ਮਾਰਦੇ ਹਾਂ। ਹਾਂ, ਤਾਂ ਹੁਣ ਅਸੀਂ ਵਾਲੀਬਾਲ ਖੇਡਦੇ ਹਾਂ, ਤਾਂ ਫਿਰ ਤੁਹਾਨੂੰ ਬਾਅਦ ਚ ਮਿਲਦੇ ਹਾਂ। ਤਾਂ ਗਾਈਸ, ਇੱਥੇ ਬਾਲ ਉੱਪਰ ਸਾਡੇ ਆ ਗਈ ਸੀਗੀ ਕੋਠਿਆਂ ਦੇ, ਤੇ ਹੁਣ ਅਸੀਂ ਬਾਲ ਚੱਕਣ ਆਏ ਸੀ ਤੇ ਸਾਨੂੰ ਟਟੀਰੀ ਦੇ ਆਂਡੇ ਮਿਲੇ। ਤੁਹਾਨੂੰ ਦਿਖਾਉਣਾ ਮੈਂ, ਆਹ ਦੇਖੋ ਤੁਸੀਂ, ਅਰੇ ਦੇਖੋ ਟਟੀਰੀ ਦੇ ਸਾਨੂੰ ਆਂਡੇ ਮਿਲ ਗਏ, ਅਸੀਂ ਜਾਂਦੇ ਸੀਗੇ।
ਠੱਠੀ ਦੇ ਕੇ ਅੰਡੇ।
ਤਾਂ ਤੁਸੀਂ ਦੇਖੋ ਕਿੰਨੇ ਵਧੀਆ ਨੇ, ਐਨ ਪੂਰੇ ਤਿਆਰ ਨੇ। ਉਹ ਰਹੀ ਉਹਦੀ ਮੰਮੀ ਜਿਹੜੀ ਇਹਨਾਂ ਦੇ ਉੱਪਰ ਬੈਠੀ ਸੀਗੀ। ਤਾਂ ਹੁਣ ਅਸੀਂ ਜਾਂਦੇ ਹਾਂ।
ਮੈਂ ਵੀ ਪਰ
ਉਹ ਬਹਿ ਜਾਓ ਤੂੰ, ਸਾਰੇ ਆਂਡੇ ਹੀ ਤੋੜੂਗਾ।
ਤਾਂ ਗਾਇਸ, ਹੁਣ ਮੈਂ ਖਾਣ ਲੱਗਿਆ ਸੀ ਪਾਸਤਾ, ਤਾਂ ਤੁਸੀਂ ਦੇਖੋ ਹੁਣ।
ਇਸ ਵਾਲੀਬਾਲ ਖੇਡਦੀ ਸੀ ਜੀ, ਸ਼ਾਮ ਹੋ ਗਈ ਸੀ, ਸੱਤ ਵੱਜਣੇ ਵਾਲੇ ਸੀਗੇ। ਤੇ ਹੁਣ ਬਸ ਮੈਂ ਹੁਣ ਨਹਾਉਣਾ। ਤੇ ਆਹ ਤੁਸੀਂ ਫੁੱਲ ਦੇਖੋ ਕਿੰਨੇ ਵਧੀਆ ਲੱਗਦੇ ਆ। ਦੇਖੋ, ਇੱਥੇ ਪੂਰਾ ਗਾਰਡਨ ਜੀ ਆਪਣੇ ਹੌਲੀ ਹੌਲੀ ਬਣਾ ਦੇਣਾ। ਤਾਂ ਤੁਸੀਂ ਦੇਖੋ, ਇੱਕ ਉੱਥੇ ਵੀ ਜਿਹੜਾ ਆਪਾਂ ਨੇ ਕੱਲ੍ਹ ਮਿੱਟੀ ਭਰਤੀ ਜੀ ਇੱਥੇ ਵੀ। ਤਾਂ ਤੁਸੀਂ ਹੁਣ ਦੇਖੋ, ਇੱਥੇ ਮਿੱਟੀ ਲਾ ਕੇ ਆਪਣੇ ਫੁੱਲ ਜਿਹੇ ਲਾਤੇ ਸੀਗੇ, ਬੂਟੀਆਂ ਲਾਤੀਆਂ ਸੀਗੀਆਂ। ਤੇ ਬਾਕੀ ਆ ਰਹੇ ਆਪਣੇ। ਤੇ ਮੈਂ ਹੁਣ ਮੋਟਰ 'ਤੇ ਨਹਾਉਣਾ, ਤਾਂ ਮੋਟਰ ਨੂੰ ਹੁਣ ਆਪਾਂ ਭਰਦੇ ਹਾਂ।
ਤਾਂ ਹੁਣ ਮੋਟਰ ਹੋ ਗਈ, ਤਾਂ ਹੁਣ ਆਪਾਂ ਨਹਾਉਣੇ ਆ।
ਗਾਈਸ, ਮੈਂ ਨਹਾਉਣ ਤੋਂ ਬਾਅਦ ਰੋਟੀ ਖਾ ਲਈ ਸੀ। ਤੇ ਆਹ ਸੀਗਾ ਅੱਜ ਦਾ ਵਲੋਗ। ਜੇ ਵਲੋਗ ਤੁਹਾਨੂੰ ਛੋਟਾ ਜਿਹਾ ਵਧੀਆ ਲੱਗਿਆ ਹੋਵੇ ਤਾਂ ਲਾਈਕ, ਕਮੈਂਟ, ਸ਼ੇਅਰ ਕਰਿਓ। ਤੇ ਅੱਗੇ ਤੋਂ ਅੱਗੇ ਮੇਰੀ ਹੋਰ ਇਹੋ ਜਿਹੀ ਵੀਡੀਓ ਦੇਖਣ ਲਈ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਤਾਂ ਮਿਲਦੇ ਹਾਂ ਨੈਕਸਟ ਵੀਡੀਓ, ਤਦ ਤੱਕ ਲਈ thanks for watching.